ਸੀਗੀ ਕਰਲਾਉਂਦੀ ਧਰਤੀ, ਧੁਰ ਤੋਂ ਹੈ ਰਹਿਮਤ ਵਰਤੀ, ਧਰਤੀ ਤੇ ਜੁਗ ਪੁਰਸ਼ ਜੋ ਹੋਇਆ ਪ੍ਰਵੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸ਼ਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ।
ਸਤਾਰਾਂ ਸੌ ਤੇਈ ਸੰਮਤ, ਅਣਖਾਂ ਦੀ ਛਾਗੀ ਰੰਗਤ, ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਗਾਇਆ ਗਏ, ਰਾਖਾ ਮਜਲੂਮਾਂ ਦਾ ਓ ਧਰਤੀ ਤੇ ਆਇਆ ਗਏ, ਦਸਵੇਂ ਗੁਰ ਜਨਮ ਧਾਰਿਆ।
ਕੁਦਰਤ ਬਲਿਹਾਰੇ ਜਾਵੇ, ਧਰਤੀ ਵੀ ਸ਼ੁਕਰ ਮਨਾਵੇ, ਸੋਹਣਾ ਚੰਨ ਮੁਖੜਾ ਸੋਹੰਦਾ ਨਿਰਾਲਾ ਜਿਹਾ ਭੇਸ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸ਼ਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ।
ਉਹ ਨੈਣਾ ਵਿੱਚ ਜੋਤ ਨਿਰਾਲੀ, ਜਿਹੜਾ ਗਏ ਜਗ ਦਾ ਵਾਲੀ, ਚੰਦਨ ਦੀ ਮਹਿਕ ਵਖੇਰੇ ਜਗ ਨੂੰ ਮਹਿਕਾਇਆ ਗਏ, ਰਾਖਾ ਮਜਲੂਮਾਂ ਦਾ ਓ ਧਰਤੀ ਤੇ ਆਇਆ ਗਏ, ਭਾਰਤ ਦੀ ਰਾਖੀ ਕਰਨੇ।
ਸੋਹਣਾ ਮੁਖ ਹਿਰਦੇ ਠੱਗਦਾ, ਰਹਿਮਤ ਦਾ ਝਰਨਾ ਵਗਦਾ, ਮਸਤਕ ਹੈ ਦਗ ਦਗ ਕਰਦਾ ਰੱਬੀ ਦਰਵੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸ਼ਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ।
ਓ ਗਿੱਦੜਾਂ ਤੋਂ ਸ਼ੇਰ ਬਣਾਉਣੇ ਗੇ, ਵੱਖਰਾ ਇੱਕ ਪੰਥ ਚਲਾਉਣੇ ਗੇ, ਗਿੱਦੜਾਂ ਤੋਂ ਸ਼ੇਰ ਬਣਾਉਣੇ, ਵੱਖਰਾ ਇੱਕ ਪੰਥ ਚਲਾਉਣੇ, ਜ਼ਾਲਮ ਦੇ ਨਾਸ ਵਾਸਤੇ ਫੇਰਾ ਉਸ ਪਾਇਆ ਗਏ ਗਏ, ਰਾਖਾ ਮਜਲੂਮਾਂ ਦਾ ਓ ਧਰਤੀ ਤੇ ਆਇਆ ਗਏ ਗਏ, ਸੱਚ ਦੇ ਸਿਰ ਤਾਜ ਸਜਾਉਣੇ।
ਭੀਖਣ ਸ਼ਾਹ ਪਰਖਾਂ ਕਰਦਾ, ਕੌਤਕ ਤੱਕ ਹਿਰਦਾ ਠਰਦਾ, ਕੁੱਜੀਆਂ ਤੇ ਹੱਥ ਜਦ ਧਰਿਆ ਦੱਸ ਤਾਂ ਉਦੇਸ਼ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸ਼ਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ।
ਜੱਗ ਤੇ ਗਏ ਅਣਖ ਨੂੰ ਵੰਡਣ, ਧਰਮ ਤੇ ਗੈਰਤ ਗੰਢਣ, ਚਿੜੀਆਂ ਤੋਂ ਬਾਜ ਤੁੜਾਉਣੇ, ਸ਼ਕਤੀ ਲੈ ਆਇਆ ਗਏ ਗਏ, ਰਾਖਾ ਮਜਲੂਮਾਂ ਦਾ ਓ ਧਰਤੀ ਤੇ ਆਇਆ ਗਏ ਗਏ, ਮਾੜੇ ਨੂੰ ਢਾਰਸ ਦੇਣੇ।
ਪੰਡਤ ਨੂੰ ਦਰਸ਼ ਵਿਖਾਵੇ, ਭੋਜਨ ਨੂੰ ਭੋਗ ਲਗਾਵੇ, ਚੋਜਰ ਚਾਹੁੰਦਾ ਵਿੱਚ ਜੋ ਬਾਲ ਬਰੇਸ ਜੀ। ਆ ਗਿਆ ਵਿੱਚ ਜੱਗ ਦੇ ਰਹਿਬਰ ਸਤਿਗੁਰ ਦਸ਼ਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ।
ਓ ਕੀਨੇ ਪੁੱਤ ਐਸੇ ਡਿੱਠੇ, ਬੋਲੇ ਗੋ ਬੋਲ ਗਾ ਮਿੱਠੇ, ਰਾਣੀ ਮੈਣੀ ਨੂੰ ਜੀਨੇ ਮਾਂ ਬਣਾਇਆ ਗਏ ਗਏ, ਰਾਖਾ ਮਜਲੂਮਾਂ ਦਾ ਓ ਧਰਤੀ ਤੇ ਆਇਆ ਗਏ ਗਏ, ਦੁਖੀਆਂ ਦੇ ਦੁੱਖ ਮਿਟਾਉਣੇ।
ਘੜਿਆਂ ਵਿੱਚ ਤੀਰ ਮਾਰੇ, ਸੱਪਾਂ ਦੇ ਕਰੇ ਉਧਾਰੇ, ਘੜਿਆਂ ਵਿੱਚ ਤੀਰ ਮਾਰੇ, ਸੱਪਾਂ ਦੇ ਕਰੇ ਉਧਾਰੇ, ਪੁੱਤਰਾਂ ਦੀਆਂ ਦਾਤਾਂ ਵੰਡੇ, ਦਿਆਲੂ ਹਮੇਸ਼ ਜੀ। ਆ ਗਿਆ ਵਿੱਚ ਜਗ ਦੇ ਰਹਿਬਰ ਸਤਿਗੁਰ ਦਸ਼ਮੇਸ਼ ਜੀ, ਪਟਨੇ ਵਿੱਚ ਜਨਮ ਧਾਰ ਕੇ।
ਹਸਤੀ ਉਹਦੀ ਅਨੋਖੀ, ਮਹਿਮਾ ਗੈ ਕਥਨੀ ਔਖੀ, ਲਿਖਿਆ ਮਨਦੀਪ ਸਿੰਘ ਜੋ ਜੋੜੀ ਨੇ ਗਾਇਆ ਗੈ।
ਰਾਖਾ ਮਜਲੂਮਾਂ ਦਾ ਓ ਧਰਤੀ ਤੇ ਆਇਆ ਹੈ,
ਸਜਦਾ ਲੱਖ ਵਾਰੀ ਉਹਨੂੰ।